ਮੇਰਾ ਨਾਮ ਪਾਸਟਰ ਬਲਵਿੰਦਰ ਕੁਮਾਰ ਹੈ ਜੀ, kapurthala ਤੋਂ kapurthala ਤੋਂ ਰਹਿਣ ਵਾਲੇ।
ਤੁਸੀਂ ਸਰ ਕਿਹੜੀ ਜਗ੍ਹਾ ਤੋਂ? ਠੀਕ ਹੈ। ਅੱਜ ਤੁਸੀਂ ਇਕੱਠੇ ਹੋਏ ਹੋ ਖੋਜੇਵਾਲ ਓਪਨ ਡੋਰ church ਵਿਖੇ, ਕੀ ਕਾਰਨ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ?
ਸਰ ਜਿਹੜਾ
ਇਹ ਸਾਡਾ ਕਪੂਰਥਲੇ ਜ਼ਿਲ੍ਹੇ ਦਾ ਹੈੱਡ ਆਫਿਸ ਆ ਜੀ, ਪੀਸੀਪੀ ਕਮੇਟੀ, ਇਹ ਸਾਡਾ ਹੈੱਡ ਆਫਿਸ ਆ।
ਠੀਕ।
ਤਾਂ ਬੜੀ ਮਾੜੀ ਗੱਲ ਆ ਕਿ ਹੈੱਡ ਆਫਿਸ ਦੇ ਬਾਹਰ ਗੇਟ ਦੇ ਉੱਤੇ ਹੀ ਸ਼ਰਾਰਤੀ ਅਨਸਰਾਂ ਦੇ ਵੱਲੋਂ ਇਹ ਜੋ ਰਾਤ ਇਹ ਘਟਨਾ ਕੀਤੀ ਗਈ ਆ, ਉਹ ਬਹੁਤ ਹੀ ਨਿੰਦਣਯੋਗ ਆ। ਅ- ਆਪਾਂ ਜਾਣਦੇ ਕਿ ਅ, ਕਪੂਰਥਲੇ ਸ਼ਹਿਰ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਹੀ ਬਹੁਤ ਸਾਰੇ ਧਰਮਾਂ ਦੇ ਜਦੋਂ ਕੋਈ ਉਹਨਾਂ ਦੇ ਦਿਨ ਆਉਂਦੇ ਆ, ਜਨਮ ਦਿਨ ਆਉਂਦੇ ਆ ਜਾਂ ਕੁਛ ਵੀ ਆਉਂਦੇ ਆ, ਤੇ ਉਹਦੇ ਉੱਤੇ ਸਾਰੇ ਧਰਮਾਂ ਦੇ ਬੋਰਡ ਜਿਹੜੇ ਫਲੈਕਸ ਬੋਰਡ ਲਗਾਏ ਜਾਂਦੇ ਆ। ਪਰ ਇਹਦੇ ਵਿੱਚ ਕੀ ਆ ਕਿ ਅਸੀਂ ਦੇਖਦੇ ਹਾਂ, ਪਿਛਲੇ ਕੁਛ ਸਾਲਾਂ ਤੋਂ ਦੇਖਦੇ ਹਾਂ ਆ ਕਿ ਅ, ਜਿਹੜਾ christianity ਤੇ ਹੀ ਮਸੀਹ ਭਾਈਚਾਰੇ ਦੇ ਬੋਰਡ ਜਿਹੜੇ ਆ ਉਹ ਪਾੜੇ ਜਾਂਦੇ ਆ, ਬੇਅਦਬੀ ਕੀਤੀ ਜਾਂਦੀ ਆ। ਜਦੋਂ ਹੋਰ ਕਿਸੇ ਧਰਮ ਦੇ ਵਿੱਚ ਬੇਅਦਬੀ ਹੁੰਦੀ ਆ ਤਾਂ ਬਹੁਤ ਜਲਦੀ ਐਕਸ਼ਨ ਲਿਆ ਜਾਂਦਾ, ਪਰ ਅਸੀਂ ਦੇਖਦੇ ਹਾਂ ਕਿ ਜਦੋਂ christian ਧਰਮ ਦੇ ਵਿੱਚ ਕੋਈ ਇੱਦਾਂ ਦੀ ਹੈਪਨਸ ਹੁੰਦੀ ਆ ਤੇ ਉਹਦੀ ਅ, ਕਾਰਵਾਈ ਬਹੁਤ ਢਿੱਲੀ ਪੈ ਜਾਂਦੀ ਆ। ਪਰ ਅਸੀਂ ਮੰਗ ਕਰਦੇ ਹਾਂ ਪੰ-
ਕੀ ਕਾਰਨ ਕੀ ਹੈ? ਦੇਖੋ, ਐਡੀ ਵੱਡੀ ਘਟਨਾ ਵਾਪਰ ਗਈ ਹੈ ਖੋਜੇਵਾਲ, ਪਰ ਜੇ ਆਪਾਂ ਪੁਲਿਸ ਪ੍ਰਸ਼ਾਸਨ ਦੀ ਗੱਲ ਕਰੀਏ, ਸਿਰਫ ਇੱਕ ਆਈਓ ਕਿ ਉਹ ਵੀ ਚੌਂਕੀ ਇੰਚਾਰਜ ਹੀ ਇਕੱਲਾ ਆ ਕੇ ਇਸ ਚੀਜ਼ ਦਾ ਮੁਆਇਨਾ ਕਰ ਰਿਹਾ ਵਾ, ਕੋਈ ਉੱਚ ਅਧਿਕਾਰੀ ਨਹੀਂ ਪਹੁੰਚਿਆ, ਤਾਂ ਕਿੱਦਾਂ ਦੇਖਦੇ ਕਿ ਕਿਤੇ ਨਾ ਕਿਤੇ ਕੋਈ ਸਿਆਸਤ ਤਾਂ ਨਹੀਂ ਹੈਗੀ?
ਹਾਂਜੀ। ਬਿਲਕੁਲ ਜੀ, ਇਹਦੇ ਪਿੱਛੇ ਬਹੁਤ ਸਾਰੀਆਂ ਅ, ਅ, ਸਿਆਸਤਦਾਨ ਜਿਹੜੇ ਕਿ ਸ਼ਰਾਰਤੀ ਅਨਸਰ ਆ, ਜਦੋਂ ਉਹ ਫੜ ਲਏ ਜਾਂਦੇ ਆ ਤਾਂ ਉਹਨਾਂ ਨੂੰ ਛੱਡ ਦਿੱਤਾ ਜਾਂਦਾ। ਉਹਨਾਂ ਦੀ ਪੂਰੀ ਇਨਕੁਆਰੀ, ਇਨਵੈਸਟੀਗੇਸ਼ਨ ਨਹੀਂ ਕੀਤੀ ਜਾਂਦੀ ਕਿ ਕਿਹੜੀ ਅ, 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 ਕਿਹਨਾਂ ਵੱਲੋਂ ਇਹ ਕੀਤਾ ਗਿਆ। ਪੂਰੀ ਉਹਨਾਂ ਦੇ ਕਰਨੀ ਚਾਹੀਦੀ ਇਨਵੈਸਟੀਗੇਸ਼ਨ ਕਿ ਕਿਹੜੇ ਸ਼ਰਾਰਤੀ ਅਨਸਰ, ਉਹਨਾਂ ਦੇ ਪਿੱਛੇ ਬੈਕਅਪ ਕੋਈ ਨਾ ਕੋਈ ਬੈਕਅਪ ਤਾਂ ਹੁੰਦਾ ਹੀ ਆ।
ਹੁਣ ਤੁਹਾਡੀ ਮੰਗ ਕੀ ਹੈ?
ਹੁਣ ਸਾਡੀ ਪ੍ਰਸ਼ਾਸਨ ਅੱਗੇ, ਪੰਜਾਬ ਸਰਕਾਰ ਅੱਗੇ ਮੰਗ ਆ ਕਿ ਆਉਣ ਵਾਲੇ ਦਿਨਾਂ 'ਚ ਕ੍ਰਿਸਮਿਸ ਅ, ਆ ਰਿਹਾ ਤੇ ਉਹਦੇ ਲਈ ਪਹਿਲਾਂ ਹੀ ਜਿਹੜੀਆਂ ਡਿਊਟੀਆਂ ਜਿਹੜੀਆਂ ਸਖਤ ਲਾ ਦਿੱਤੀਆਂ ਜਾਣ। ਜਿਹੜੇ ਸ਼ਰਾਰਤੀ ਅਨਸਰ ਆ, ਜਿਨ੍ਹਾਂ ਨੇ ਘਟਨਾ ਕੀਤੀ ਆ, ਜਲਦ ਉਹਨਾਂ ਨੂੰ ਅਰੈਸਟ ਕਰਕੇ ਐਫ ਆਰ ਆਈ ਉਹਨਾਂ 'ਤੇ ਕੀਤੀ ਜਾਵੇ ਤਾਂ ਉਹਨਾਂ ਦੇ ਪਿੱਛੇ ਜਿਹੜੀਆਂ ਸ਼ਰਾਰਤੀ ਤਾਕਤਾਂ ਕੰਮ ਕਰਦੀਆਂ ਉਹਨਾਂ ਨੂੰ ਸਾਹਮਣੇ ਲਿਆਂਦਾ ਜਾਵੇ।
Thank you.
Sir, ਕੀ ਨਾਮ ਹੈ ਜੀ?
ਮੇਰਾ ਨਾਮ ਕੁਲਦੀਪ ਸਿੰਘ ਸੰਧਾ।
ਸਰ, ਤੁਸੀਂ ਲੰਬੇ ਸਮੇਂ ਤੋਂ ਕਹਿ ਲਓ ਕਿ ਜਿਹੜੇ ਕਿ ਸੰਸਥਾ ਦੇ ਨਾਲ ਕੰਮ ਕਰ ਰਹੇ ਆ, ਤੇ ਜਦੋਂ ਇੱਦਾਂ ਦੀਆਂ ਵਾਰਦਾਤਾਂ ਹੁੰਦੀਆਂ ਤਾਂ ਪਹਿਲਾਂ ਵੀ ਕਈ ਵਾਰ ਹੋ ਚੁੱਕੀ ਹੈ ਵਾ, ਤਾਂ ਅੱਜ ਵੀ ਹੋਈ ਹੈ ਵਾਰਦਾਤ, ਤਾਂ ਪੁਲਿਸ ਪ੍ਰਸ਼ਾਸਨ ਤੇ ਜ਼ਿਲ੍ਹਾ ਪ੍ਰਸ਼ਾਸਨ ਦੀ ਭੂਮਿਕਾ ਤੁਸੀਂ ਕਿੱਦਾਂ ਦੇਖਦੇ ਹੋ?
ਦੇਖੋ, ਇਹ ਸ਼ੁਰੂ ਤੋਂ ਹੀ ਵੇਖਣ ਚ ਆਇਆ ਵੀ christian ਕਮਿਊਨਿਟੀ ਨੂੰ ਅਕਸਰ ਹੀ ਇਗਨੋਰ ਕੀਤਾ ਜਾਂਦਾ ਹੈ। ਹੁਣ ਜਿਸ ਤਰ੍ਹਾਂ ਅੱਜ ਦੀ ਇੱਕ ਵਾਰਦਾਤ ਹੈ, ਉੱਥੇ ਅਦਰ ਧਰਮਸ ਦੇ ਵੀ ਬੋਰਡ ਲੱਗੇ ਹੋਏ ਆ, ਇਕੱਲਾ christian ਕਮਿਊਨਿਟੀ ਦੇ ਬੋਰਡ ਨਹੀਂ ਸੀ ਉੱਥੇ, ਹੋਰਨਾਂ ਧਰਮਾਂ ਦੇ ਵੀ ਲੱਗੇ ਹੋਏ ਆ, ਪਰ ਲਾਸ
ਕਹਿਣ ਦਾ ਮਤਲਬ ਕਿ ਤੁਹਾਡੇ ਤਾਂ ਇਹ ਜਿਹੜੇ ਕਿ ਬੋਰਡਾਂ ਨੂੰ ਹੀ ਟਾਰਗੇਟ ਕੀਤਾ ਗਿਆ।
ਬਿਲਕੁਲ, christian ਕਮਿਊਨਿਟੀ ਨੂੰ ਟਾਰਗੇਟ ਕੀਤਾ ਜਾਂਦਾ ਹੈ।
ਕਮਿਊਨਿਟੀ ਨੂੰ ਮੁੱਖ ਰੱਖਦੇ ਹਾਂ ਸਾਡੇ ਬੋਰਡ ਜਿਹੜੇ ਸੀਗੇ ਉਹ ਲੋਸ ਕੀਤਾ ਗਿਆ। ਅੱਗੇ ਵੀ ਸਾਡੇ ਜਿਸ ਤੇ ਹੋਰ ਲਾਉਣੇ, ਪਿਛਲਿਆਂ ਸਾਲਾਂ ਦੇ ਵਿੱਚ ਵੀ ਜਿਸ ਤਰ੍ਹਾਂ ਕਾਂਜਲੀ ਰੋਡ ਦੇ ਉੱਤੇ ਸਾਡਾ ਬੋਰਡ ਲੱਗਾ ਹੁੰਦਾ ਸੀ, ਪੱਕੀ ਹੋਲਡਿੰਗ ਸੀਗੀ, ਉਹ ਉਖਾੜ ਦਿੱਤੀ ਗਈ, ਉੱਥੋਂ ਪੁੱਟ ਕੇ ਲੈ ਗਏ। ਅਸੀਂ ਬਾਰ-ਬਾਰ ਪ੍ਰਸ਼ਾਸਨ ਦੇ ਨੋਟਿਸ 'ਚ ਵੀ ਲਿਆਉਂਦੇ ਹਾਂ। ਚਲੋ ਸਮੇਂ-ਸਮੇਂ ਜਿੰਨੀ ਕੁ ਉਹਨਾਂ ਦੀ ਭੂਮਿਕਾ ਹੈਗੀ ਹੈ, ਤੁਸੀਂ ਪੁੱਛੀ ਹੈ, ਕਰਦੇ ਆ ਜਿੰਨੇ ਜੋਗੇ ਹੈਗੇ, ਪਰ ਸਾਡੀ ਇਹ ਸੈਟੀਸਫਾਈ ਨਹੀਂ ਹੁੰਦੇ ਉਹਨਾਂ ਦੇ।
ਜੇ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਾ ਕੀਤੀ ਗਈ, ਆਉਣ ਵਾਲੇ ਟਾਈਮ ਤੇ ਕੋਈ ਹੋਰ ਵੀ ਏਜੰਡੇ ਲਿਖੇ ਜਾਣਗੇ?
church ਦੇ ਸਰ ਜਿੱਥੇ
ਦੇਖੋ, ਬਿਲਕੁਲ ਇਹ ਤਾਂ ਕਲੀਅਰ ਹੈ ਜੀ। ਹੁਣ ਜੇ ਇਸ ਲੈਵਲ ਤੱਕ ਹੀ ਕੋਈ ਪਹੁੰਚ ਗਿਆ, ਬੜੀ ਹੋਸ਼ੀ ਹਰਕਤ ਹੈ ਜਿਹਨੇ ਵੀ ਕੀਤੀ, ਬਹੁਤ ਘਟੀਆ ਦਿਮਾਗ ਦੀ ਹੈ ਕਾਢ ਹੈ। ਤੇ ਜੇ ਨਹੀਂ ਇਹ ਬਾਜ ਆਉਣਗੇ ਜਾਂ ਪ੍ਰਸ਼ਾਸਨ ਜਾਂ ਸਰਕਾਰਾਂ ਇਸ ਚੀਜ਼ ਤੇ ਸੁਚੇਤ ਨਹੀਂ ਹੋਣਗੀਆਂ, ਤੇ ਫਿਰ ਇਹ ਹੱਥ ਤੇ ਹੱਥ ਰੱਖ ਕੇ ਨਹੀਂ ਬੈਠੂਗੀ। christian ਕਮਿਊਨਿਟੀ ਜਾਗਰਤ ਹੋਊਗੀ, ਇਹ ਰੋਡ ਤੇ ਵੀ ਆਊਗੀ, ਆਪਣਾ ਹੱਕ ਲਊਗੀ। ਔਰ ਵਾਕਿਆ ਹੀ ਜਿਸ ਤਰ੍ਹਾਂ ਬਣਦਾ ਦੂਜੀਆਂ ਕੌਮਾਂ ਆਪਣਾ ਹੱਕ ਲੈਂਦੀਆਂ, ਫਿਰ ਇਹਨਾਂ ਨੂੰ ਵੀ ਜਾਚ ਆ ਜਾਊ ਆਪਣਾ ਹੱਕ ਲੈਣ।
ਸਰ, church ਦੇ ਹੁਣ ਮੇਨ ਗੇਟ ਤੇ ਤੁਸੀਂ ਜਿਹੜੀ ਬੋਰਡ ਲਾਉਂਦੇ ਹੋ ਕਿ ਸਿਕਿਉਰਿਟੀ ਵਾਸਤੇ ਕੋਈ ਸੀਸੀ ਪ੍ਰਬੰਧ ਕਰੋਗੇ, ਕੁਝ ਕਰੋਗੇ ਕਿ ਨਹੀਂ ਕਰੋਗੇ?
ਸੀਸੀਟੀਵੀ ਵਗੈਰਾ?
ਨਹੀਂ, ਦੇਖੋ, ਅਸੀਂ ਹਰ ਸਾਲ ਕੋਸ਼ਿਸ਼ ਤਾਂ ਸਾਡੀ ਹੁੰਦੀ ਹੈ ਵੀ ਸਾਰਾ ਦਿਨ ਸਾਡੀ ਸੰਗਤ ਦੀ ਆਵਾਜਾਈ ਰਹਿੰਦੀ ਹੈ ਉੱਥੇ। ਹੁਣ ਰਾਤ ਨੂੰ ਸੀਸੀਟੀਵੀ ਲੱਗਾ ਵੀ ਹੁੰਦਾ ਤੇ ਕੀ ਕਵਰ ਕਰ ਲੈਣਾ ਸੀ ਉਹਨੇ ਉੱਥੇ, ਏਡੀ ਕਿਹੜਾ ਵੀ ਲਾਈਟਾਂ ਦਾ ਇੰਤਜ਼ਾਮ ਹੈਗਾ ਵਾ। ਅਜੇ ਇਸ ਚੀਜ਼ ਬਾਰੇ ਕੋਈ ਨਹੀਂ ਹੈ, ਕੋਸ਼ਿਸ਼ ਕਰਾਂਗੇ ਸਾਡੇ ਸਿਕਿਉਰਿਟੀ ਸੇਵਾਦਾਰ ਇੱਕ ਦੋ ਮੈਂਬਰ ਜਿਹੜੇ ਉੱਥੇ ਰਹਿਣਗੇ।
ਸਰ, ਉਹ ਕਾਰਨ ਕੀ ਹੈ ਕਿ ਤੁਹਾਡੇ church ਵਿੱਚ ਜਿੰਨੇ ਵੀ ਸ਼ਰਧਾਲੂ ਆ, ਜ਼ਿਆਦਾਤਰ ਅਫਸਰਸ਼ਾਹੀ ਦੇ ਪੋਲੀਟੀਕਲ ਵੀ ਆਉਂਦੇ ਹੈਗੇ ਆ, ਪਰ ਤੁਸੀਂ ਬੇਬਸ ਹੋਏ ਹੋਏ ਹੋ?
ਨਹੀਂ, ਅਸੀਂ ਕਿਸੇ ਨੂੰ ਯੂਜ਼ ਨਹੀਂ ਕਰਦੇ, ਭਾਵੇਂ ਉਹ ਕਿਸੇ ਪੋਲੀਟੀਕਲ ਪਾਰਟੀ ਦਾ ਲੀਡਰ ਹੈ, ਚਾਹੇ ਕੋਈ ਉਹ ਪ੍ਰਸ਼ਾਸਨਿਕ ਲੈਵਲ 'ਤੇ ਹਾਈਐਸਟ ਆਫੀਸਰ ਹੈ। ਇਹ ਨਹੀਂ ਹੈ ਵੀ ਅਸੀਂ ਉਹਨੂੰ ਪਰਸਨਲੀ ਯੂਜ਼ ਕਰਦੇ ਹਾਂ। ਉਹ ਆਉਂਦੇ ਸ਼ਰਧਾ ਲੈ ਕੇ ਆਉਂਦੇ ਆ, ਮਨ 'ਚ ਉਹਨਾਂ ਦੇ ਪਰਮੇਸ਼ਵਰ ਨਾਲ ਪਿਆਰ ਹੈ, ਉਹ ਆਉਂਦੇ ਜਿਸ ਤਰ੍ਹਾਂ ਸੰਗਤ ਆਉਂਦੀ ਉਸ ਤਰ੍ਹਾਂ ਆ ਕੇ ਚਲੇ ਜਾਂਦੇ। ਅਸੀਂ ਉਹਨਾਂ ਨੂੰ ਇਹੋ ਜਿਹੀਆਂ ਚੀਜ਼ਾਂ ਲਈ ਇਸਤੇਮਾਲ ਨਹੀਂ ਕਰਦੇ ਵੀ ਸਾਡੇ ਨਾਲ ਆਹ ਹੋ ਰਿਹਾ। ਬਟ ਫਿਰ ਵੀ ਥੋੜ੍ਹਾ ਬਹੁਤ ਕਿਤੇ ਨਾ ਕਿਤੇ ਜੇ ਲੋੜ ਪਵੇ ਤਾਂ ਅਸੀਂ ਦੱਸ ਦਿੰਦੇ ਭਾਈ ਜੇ ਲੋੜ ਪਈ ਤਾਂ ਸਾਡੀ ਹੈਲਪ ਕਰਿਓ।
ਤੁਹਾਡੀ ਤੁਹਾਡੀ ਹੁਣ ਇਸ ਮੁੱਦੇ ਨੂੰ ਲੈ ਕੇ ਪ੍ਰਸ਼ਾਸਨ ਤੋਂ, ਸ- ਸ- ਸਰਕਾਰ ਤੋਂ ਕੀ ਮੰਗ ਹੈ?
ਨਹੀਂ, ਸਾਡੀ ਤਾਂ ਦਾ ਓਪਨ ਡੋਰ church ਖੋਜੇਵਾਲ ਦੇ ਜਿੰਨੇ ਵੀ ਪੈਰੋਕਾਰ ਆ ਜਾਂ ਜ਼ਿਲ੍ਹਾ kapurthala ਦੀ ਆ ਸਮੂਹ ਕਰੀਮ ਲੀਡਰਸ਼ਿਪ ਤੁਹਾਡੇ ਸਾਹਮਣੇ ਬੈਠੀ ਆ, ਇੱਕੋ ਹੀ ਮੰਗ ਕਰਦੀ ਹੈ ਵੀ ਦੋਸ਼ੀਆਂ ਨੂੰ ਫੜੋ ਤੇ ਉਹਨਾਂ ਨੂੰ ਸਜ਼ਾ ਦਿਓ, ਤਾਂ ਕਿ ਇਹੋ ਜਿਹੀ ਸਜ਼ਾ ਦਿਓ ਅਗਾਂਹ ਤੋਂ ਦੁਬਾਰੇ ਇਹੋ ਜਿਹੀ ਹਰਕਤ ਨਾ ਕਰ ਸਕਣ।
ਇਹ ਸਰ, ਤੁਸੀਂ ਚੌਂਕੀ ਇੰਚਾਰਜ ਹੋ ਖੋਜੇਵਾਲ, ਆਏ ਦਿਨ ਇੱਦਾਂ ਦੀ ਵਾਰਦਾਤਾਂ ਹੁੰਦੀਆਂ ਵਾ, ਤਾਂ ਕਹਿ ਲਓ ਕਿ ਚੌਂਕੀ ਇੰਚਾਰਜ ਦੀ ਭੂਮਿਕਾ ਕਿੱਦਾਂ ਨਜ਼ਰ ਆਉਂਦੀ ਹੈ ਤੁਹਾਨੂੰ? ਕਿੱਦਾਂ ਦੇਖਦੇ ਤੁਸੀਂ ਜਦੋਂ ਇੱਧਰ ਦੇ ਧਾਰਮਿਕ ਇਸ਼ੂ ਕ੍ਰੀਏਟ ਹੁੰਦੇ ਆ, ਪੁਲਿਸ ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ, ਤਾਂ ਹੁਣ ਤੱਕ ਕੀ ਮਤਲਬ ਕਿ ਕਹਿ ਲਓ ਕਿ ਕੋਈ ਰਿਜ਼ਲਟ ਕੱਢਿਆ ਗਿਆ ਵਾ?
ਮੈਂ ਸਵੇਰੇ ਮੌਕੇ ਤੇ ਆਇਆ ਜਦੋਂ ਮੈਨੂੰ ਪਤਾ ਲੱਗਾ। ਅਸੀਂ ਦੇਖਿਆ, ਚਲੋ ਜਿਹਨੇ ਕੀਤਾ ਹੈ ਮਾੜੀ ਗੱਲ ਕੀਤੀ ਹੈ। ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਜਿੱਦਾਂ ਦੇ ਵੀ ਤੱਥ ਮੂਹਰੇ ਆਉਣਗੇ ਉਸੇ ਹਿਸਾਬ ਨਾਲ ਕਾਰਵਾਈ ਕੀਤੀ ਜਾਊਗੀ।
ਨਹੀਂ, ਇਸ ਤੋਂ ਪਹਿਲਾਂ ਵੀ ਕਈ ਵਾਰਦਾਤਾਂ ਹੁੰਦੀਆਂ ਵਾ।
ਨਹੀਂ, ਪਹਿਲਾਂ ਪੋਸਟ ਪਾਉਣ ਦਾ ਨਹੀਂ ਕੋਈ ਗੱਲ ਆਈ।
ਨਹੀਂ, ਉਹ ਜ- ਜਿਵੇਂ ਕਿ ਇਹ church ਵਾਲੇ ਦੇ ਐਲੀਗੇਸ਼ਨ ਵਾ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਂਦੀ।
ਆਏ ਤਾਂ ਚਲੋ ਅਹ, ਵਿਰੋਧੀ ਪਾਰਟੀਆਂ ਕਰਦੀਆਂ ਰਹਿੰਦੀਆਂ, ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਹਾਇਰ ਅਫਸਰਾਂ ਨੂੰ ਦੱਸਿਆ, ਇਹਦੇ ਬਾਰੇ ਧਿਆਨ ਚ ਲਿਆਂਦਾ ਵਾ।
ਇੰਚਾਰਜ ਸਾਹਿਬ, ਕਿੰਨੇ ਕੁ ਪੋਸਟਰ ਪਾੜੇ ਤੇ ਕੇਸ ਕਿਵੇਂ ਅੰਦਾਜ਼ਾ ਪਾੜੇ ਹੈ ਜਿਹੜੇ church ਦੇ?
ਜੋ ਵੀ ਨਹੀਂ, ਅੰਦਾਜ਼ਾ ਨਹੀਂ ਕੋਈ ਲਾਇਆ ਜਾਂਦਾ। ਤੇ ਸਵੇ- ਸਾਨੂੰ ਸਵੇਰੇ ਮੈਨੂੰ ਅੱਠ ਵਜੇ ਫੋਨ ਗਿਆ ਜੀ ਅੱਜ ਦਾ ਹੋਏ, ਅਸੀਂ ਮੌਕੇ ਤੇ ਪਹੁੰਚੇ ਹਾਂ, ਦੇਖਿਆ ਵਾ।
ਗੇਟ ਦੇ ਜਿਹੜੇ ਲੱਗੇ ਸੀ ਆਲੇ ਦੁਆਲੇ, ਉਹ ਉਹ ਪੱਟੇ ਉਹ।
ਮਸੀਹੀ ਭਾਈਚਾਰੇ ਦਾ ਕਹਿਣਾ ਕਿ ਜਦੋਂ ਵੀ ਕ੍ਰਿਸਮਸ ਹੁੰਦੀ ਹੈ, ਉਹਨਾਂ ਦਿਨਾਂ 'ਚ ਇੱਦਾਂ ਦੀ ਘਟਨਾਵਾਂ ਕਰਕੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤੁਹਾਡਾ ਕੀ ਕਹਿਣਾ?
ਦੇਖੋ ਜੀ, ਅਸੀਂ ਤਾਂ ਦਿਨ ਰਾਤ ਗਸ਼ਤਾਂ ਕਰਦੇ ਹਾਂ, ਪਹਿਰਾ ਦਿੰਦੇ ਦਿਨ ਰਾਤ। ਚਲੋ ਫਿਰ ਵੀ ਸ਼ਰਾਰਤੀ ਅਨਸਰ ਜਿਹੜਾ ਮੌਕਾ ਦੇਖ ਕੇ ਕਰਦੇ ਆ, ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ ਜਿਹੜਾ ਸਾਡੇ ਸਾਹਮਣੇ ਆਉਂਦਾ।
ਨਹੀਂ, ਫੇਰ ਵੀ ਕਿਉਂ ਵਾ- ਵਾਰਦਾਤਾਂ ਫੇਰ ਵੀ ਕਿਉਂ ਇਹ ਘੱਟ ਜਾਂਦੀ
ਸਰ, ਕੋਈ ਕਾਰਵਾਈ ਅਮਲ ਅਮਲ ਚ ਆਈ ਹੈ? ਕੋਈ ਐਫ I R ਹੋਈ ਹੈ?
ਪਰਚਾ ਲੱਗੀ ਜਾਂਦੇ ਕਿ ਇਹਨਾਂ ਦੇ ਬਿਆਨ ਬਿਆਨ ਲਿਖਾਉਂਦੇ, ਬਿਆਨ ਤੇ ਕਾਰਵਾਈ ਕਰਕੇ ਫਿਰ ਲੱਭਦੇ ਹਾਂ ਜਿਨ੍ਹਾਂ ਨੇ ਪਾੜਿਆ ਹੈ।
ਹੈ?
ਅਣਪਛਾਤੇ ਤੇ
ਅਣਪਛਾਤੇ ਦੇਵਾਂਗੇ, ਜੇ ਨਾ ਲਿਖਾਉਣਗੇ ਫਿਰ ਬਾਈ ਨੇਮ ਦੇਵਾਂਗੇ। ਜੇ ਹਜੇ ਨਹੀਂ ਪਤਾ ਲੱਗਾ, ਸਾਡੀ ਇਨਵੈਸਟੀਗੇਸ਼ਨ ਵਿੱਚ ਕਾਰਵਾਈ ਚੱਲ ਰਹੀ ਆ, ਪਰ ਹਜੇ ਕੋਈ ਪਤਾ ਨਹੀਂ ਲੱਗਿਆ।
ਕੀ ਉਸ ਜਗ੍ਹਾ ਤੇ ਤੁਹਾਡੀ ਸਿਕਿਉਰਿਟੀ ਲੱਗੇਗੀ ਹੁਣ ਦੁਬਾਰਾ?
ਕਰਾਂਗੇ, ਪੈਰਵਾਈ ਕਰਾਂਗੇ।
ਪੋਸਟਰ ਫਾੜਨ ਦੀ ਕੋਈ ਪਹਿਲੇ ਵੀ ਕੋਈ ਕੰਪਲੇਂਟਾਂ ਆਈਆਂ
ਨਹੀਂ, ਪੋਸਟ ਪਾਉਣ ਦੀ ਨਹੀਂ, ਉੱਦਾਂ ਇਹਨਾਂ ਇਸ ਭਾਈਚਾਰੇ ਨਾਲ ਪਹਿਲਾਂ ਵੀ ਕੰਪਲੇਂਟਾਂ ਆਈਆਂ ਵਾ।
ਜੀ?
ਪੋਸਟ ਪਾਉਣ ਦੀ ਪਹਿਲੀ ਵਾਰੀ ਆਈ ਹੈ।
ਤਾਂ ਸਰ, ਹੁਣ ਇਹਨਾਂ ਦੀ ਕੰਪਲੇਂਟ ਨੋਟ ਕਰ ਲਈ ਹੈ, ਤਾਂ ਅ, ਉੱਚ ਅਧਿਕਾਰੀਆਂ ਨੂੰ ਕੀ ਜਾਣੂ ਕਰਵਾ ਚੁੱਕੇ ਹੋ ਤੁਸੀਂ?
ਐਸਐਚਓ ਸਾਹਿਬ ਨੂੰ ਜਾਣੂ ਕਰਾਤਾ ਜੀ।
ਸਰ, ਇਹਨਾਂ ਦਾ ਇਹ ਵੀ ਕਹਿਣਾ ਹੈਗਾ ਜੇ ਕਿ ਇਨਸਾਫ ਨਾ ਮਿਲਿਆ, ਆਉਣ ਵਾਲੇ ਟਾਈਮ ਤੇ ਪ੍ਰੋਟੈਸਟ ਵੀ ਕੀਤਾ ਜਾਊਗਾ, ਜਿਹਦੀ ਜ਼ਿੰਮੇਵਾਰੀ ਪੁਲਿਸ ਪ੍ਰਸ਼ਾਸਨ ਦੀ ਹੋਊਗੀ।
ਨਹੀਂ ਜੀ, ਅਸੀਂ ਜ਼ਿੰਮੇਵਾਰੀ ਨਾਲ ਕੰਮ ਕਰਾਂਗੇ। ਅਸੀਂ ਜਿਹੜੇ ਜਿਨ੍ਹਾਂ ਨੇ ਵੀ ਇਹ ਪੋਸਟ ਪਾੜਿਆ, ਉਹਨਾਂ ਨੂੰ ਲੱਭਦੇ ਹਾਂ, ਲੱਭਾਂਗੇ ਵੀ।